ਖਬਰ ਫਗਵਾੜਾ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਈ ਐਕਸਪਾਇਰੀ ਦਵਾਈਆਂ ਬਰਾਮਦ ਹੋਈਆਂ ਨੇ, ਜਿਸ ਤੋਂ ਬਾਅਦ ਇਹ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਫਗਵਾੜਾ ਦੇ ਸਿਵਲ ਹਸਪਤਾਲ ਦੇ ਨਵੀਂ ਬਣੀ ਬਿਲਡਿੰਗ ਦੀਆਂ ਨੇ, ਜਿੱਥੇ ਕਿ ਭਾਰੀ ਮਾਤਰਾ ਦੇ ਵਿੱਚ ਐਕਸਪਾਇਰੀ ਦਵਾਈਆਂ ਤੇ ਟੀਕੇ ਬਰਾਮਦ ਹੋਏ ਹਨ, ਜਦ ਕਿ ਹਸਪਤਾਲ ਦੇ ਸਟਾਫ ਵੱਲੋਂ ਇਹਨਾਂ ਟੀਕੇ ਤੇ ਦਵਾਈਆਂ ਨੂੰ ਡਿਸਟਰੋਏ ਕੀਤਾ ਜਾ ਰਿਹਾ ਸੀ ਤੇ ਮੌਕੇ ਤੇ ਜਦ ਸਟਾਫ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਨਹੀਂ ਸਾਂਝੀ ਕੀਤੀ ਗਈ ਅਤੇ ਉੱਥੇ ਹੀ ਇਸ ਮੌਕੇ ਡਾਕਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਐਂਟੀਬਾਇਓਟਿਕ ਇੰਜੈਕਸ਼ਨ ਨੇ ਜੋ ਐਕਸਪਾਇਰੀ ਨੇ ਤੇ ਇਹਨਾਂ ਨੂੰ ਕਾਰਵਾਈ ਦੌਰਾਨ ਬਾਇਓਮੈਡੀਕਲ ਵਿੱਚ ਡੰਪ ਕਰਨ ਲਈ ਰੱਖਿਆ ਹੋਇਆ ਹੈ। ਤੇ ਇੰਨਾ ਹੀ ਨਹੀਂ, ਬਲਕਿ ਉਹਨਾਂ ਨੇ ਕਿਹਾ ਹੈ ਕਿ ਐਕਸਪਾਇਰੀ ਹੋਏ ਇੰਜੈਕਸ਼ਨ ਦੀਆਂ ਪੇਟੀਆਂ ਬਾਰੇ ਡਰੱਗ ਸਟੋਰ ਤੋਂ ਹੀ ਪਤਾ ਚੱਲੇਗਾ। ਇਸ ਤੋਂ ਇਲਾਵਾ ਹੋਰ ਡਾਕਟਰ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਇਹ ਐਂਟੀਬਾਇਓਟਿਕ ਹੈਗੇ ਆ ਜਿਹੜੇ ਕਿ ਐਕਸਪਾਇਰ ਹੋਏ ਆ।
ਤੇ ਜਾ ਰਿਹਾ।
ਬਾਏ ਪ੍ਰੋਸੀਜਰ ਅਸੀਂ ਇਹਨਾਂ ਨੂੰ ਬਾਇਓਮੈਡੀਕਲ ਵੇਸਟ ਵਿੱਚ ਡੰਪ ਕਰਨ ਲਈ ਰੱਖਿਆ ਹੋਇਆ। ਇਹਨਾਂ ਨੂੰ ਅਲੱਗ-ਅਲੱਗ ਕਰਕੇ, ਅਲੱਗ-ਅਲੱਗ ਡੱਬਿਆਂ 'ਚ ਕਰਕੇ ਬਾਇਓਮੈਡੀਕਲ ਵੇਸਟ ਵਾਲਿਆਂ ਨੂੰ ਦੇਣਾ ਜੀ।
ਇਹਨਾਂ ਦੀ ਕਿੰਨੀ ਕਿੰਨੀ ਕੀਮਤ ਹੈ ਜੀ ਦੋਨਾਂ ਦੀ?
ਇਹ
ਅ, ਕੀਮਤ ਬਾਰੇ ਮੈਨੂੰ ਐਗਜ਼ੈਕਟਲੀ ਨਹੀਂ ਪਤਾ, ਪਰ ਜੋ ਪ੍ਰਿੰਟ ਕਹਿ ਰਿਹਾ ਤਿੰਨ ਸੌ ਸਾਢੇ ਤਿੰਨ ਸੌ ਦੇ ਕਰੀਬ ਇੱਕ ਇੰਜੈਕਸ਼ਨ ਹੈ।
ਇੱਕ ਇੱਕ ਹੋਰ ਹੈ, ਉਹ ਕਿੰਨੇ ਕੁ ਦਾ ਹੈ ਜੀ?
ਨਹੀਂ, ਇੱਕ
ਅ,
ਕਰੀਬ ਕੋ ਦੱਸਦਾ ਉੱਨੀ ਸੌ ਕੁਛ ਰੁਪਏ।
ਇੱਕ ਦੇ ਉੱਪਰ ਉੱਨੀ ਸੌ ਨੱਬੇ ਰੁਪਏ ਪ੍ਰਿੰਟ ਲਿਖਿਆ ਹੋਇਆ।
ਹਾਂਜੀ, ਹੈਗਾ ਲਿਖਿਆ ਹੈ।
ਤੇ ਡਾਕਟਰ ਸਾਹਿਬ, ਇਹ ਕਾਹਦੇ ਵਾਸਤੇ ਇੰਜੈਕਸ਼ਨ ਹੁੰਦਾ, ਇਹ ਥੋੜ੍ਹੀ ਜਾਣਕਾਰੀ ਦਿਓ।
ਇਹ ਇੰਜੈਕਸ਼ਨ ਐਂਟੀਬਾਇਓਟਿਕ ਮਤਲਬ ਕਿ ਇਨਫੈਕਸ਼ਨ ਲਈ ਹੁੰਦੇ ਆ। ਕਿਸੇ ਵੀ ਤਰ੍ਹਾਂ ਦੀ ਕੋਈ ਇਨਫੈਕਸ਼ਨ ਹੋਵੇ, ਪੇਟ ਦੀ, ਹੱਡੀਆਂ ਦੀਆਂ, ਕੋਈ ਵੀ ਇਨਫੈਕਸ਼ਨ ਹੋਵੇ ਤਾਂ ਉਹਦੇ ਵਿੱਚ ਐਂਟੀਬਾਇਓਟਿਕ ਯੂਜ਼ ਕੀਤਾ ਜਾਂਦਾ।
ਅੱਛਾ, ਇਹ ਕੋਈ ਸਾਹਮਣੇ ਆਇਆ ਵੀ ਕਿੰਨਾ ਲਾਟ ਆਇਆ ਸੀ, ਉਹ ਕਿੰਨੀਆਂ ਕੁ ਸ਼ੀਸ਼ੀਆਂ ਹੈਗੀਆਂ?
ਲਾਟ ਦਾ ਐਗਜ਼ੈਕਟ ਤੁਹਾਨੂੰ ਪਤਾ ਲੱਗਣਾ ਜੀ ਡਰੱਗ ਸਟੋਰ ਤੋਂ, ਇੱਦਾਂ ਮੈਂ ਨਹੀਂ ਦੱਸ ਸਕਦਾ ਕਿੰਨਾ ਲਾਟ ਹੈ ਕਿੰਨਾ ਨਹੀਂ।
ਹੂੰ ਹੂੰ
ਵੈਸੇ ਮਰੀਜ਼ ਤਾਂ ਦਵਾਈਆਂ ਨੂੰ ਤਰਸਦੇ ਰਹਿੰਦੇ ਜ਼ਿਆਦਾਤਰ ਸਰਕਾਰੀ ਹੋਸਪਿਟਲਾਂ, ਜੋ ਮਤਲਬ ਲੋਕਾਂ ਦੇ ਮਨਾਂ ਦੇ ਵਿੱਚ ਹੈਗਾ ਜੀ ਦਵਾਈਆਂ ਦੀ ਹਮੇਸ਼ਾ ਘਾਟ ਹੀ ਰਹਿੰਦੀ ਆ।
ਦੱਸਦੇ ਆ।
ਆ ਇੱਥੇ ਦਸ ਦੇ ਕਰੀਬ ਡੱਬੇ ਆ, ਇੱਕ ਡੱਬੇ ਦੇ ਵਿੱਚ ਦੋ ਸੌ ਤੇ ਅੱਸੀਆਂ ਦੀ ਪੈਕਿੰਗ ਆ ਜੀ।
ਇਹ ਸੋ ਅੱਸੀ ਪੇਟੀ ਪੈਕਿੰਗ ਦੱਸਦੇ ਪਏ ਆ।
ਅਠਾਈ ਸੌ ਡੱਬੀਆਂ ਜਿਹੜੀਆਂ ਵੇਸਟੇਜ ਹੋ ਗਈਆਂ। ਮਤਲਬ ਇਹ ਕਿਤੇ ਆਪਾਂ ਦੂਸਰੀ ਬ੍ਰਾਂਚ ਦੇ ਵਿੱਚ, ਦੂਸਰੇ ਹੋਸਪਿਟਲ 'ਚ ਸ਼ਿਫਟ ਵੀ ਕਰ ਸਕਦੇ ਸੀ।
ਦੇਖੋ ਜੀ, ਜੇ ਸਾਨੂੰ ਜਿਹੜਾ ਪਿੱਛੋਂ ਲੋਟ ਹੈ ਨਾ, ਉਹਦੇ ਹਿਸਾਬ ਨਾਲ ਕਦੋਂ ਆਇਆ, ਉਹਦੇ ਹਿਸਾਬ ਨਾਲ ਕਿ ਜੇ ਸਾਨੂੰ ਕਿਹੜੀ ਡੇਟ 'ਤੇ ਉਹਦੇ ਹਿਸਾਬ ਨਾਲ ਦੱਸ ਸਕਦੇ ਹਾਂ ਕਿੱਦਾਂ ਨਹੀਂ।
ਡਾਕਟਰ ਸਾਹਿਬ, ਹੈ ਤੁਹਾਡੇ ਧਿਆਨ 'ਚ ਟੋਟਲ
ਸਾਡਾ ਜਿਹੜਾ ਸ਼ਿਫਟ ਕਰਨ ਦਾ ਜਿਹੜਾ ਮੇਨ ਹੈਗਾ ਆ, ਉਹ ਡਿਸਟ੍ਰਿਕਟ ਤੋਂ ਆਉਂਦਾ ਜੀ ਸ਼ਿਫਟ ਕਰਨ।
ਟੋਟਲ ਪੇਟੀਆਂ ਕਿੰਨੀਆਂ ਹੈਗੀਆਂ ਸਾਰੀਆਂ?
ਇਹ ਡਰੱਗ ਸਟੋਰ ਤੋਂ ਪਤਾ ਲੱਗਣਾ ਐਗਜ਼ੈਕਟ ਮੈਂ ਦੱਸ ਹੈਗੀਆਂ ਜੀ, ਸੱਤ ਅੱਠ ਪੇਟੀਆਂ ਹੈਗੀਆਂ ਇਹਦੇ ਵਿੱਚ, ਜਿਹਦੇ ਵਿੱਚ ਖਾਲੀ ਵੀ ਭਰੇ ਹੋਏ ਆ ਅਤੇ ਆਪਣੇ ਦੂਜੇ ਗੱਤੇ ਵੀ ਭਰੇ
ਇਸ ਟਾਈਮ ਮੌਕੇ 'ਤੇ ਪੇਟੀਆਂ ਕਿੰਨੀਆਂ ਪਈਆਂ ਜੀ?
ਇਹ
ਹੋਏ।
ਤੇ ਜਿਹੜਾ ਇਹਦੇ ਵਿੱਚ,
ਕਿੰਨੀ ਦੇਰ ਪਹਿਲਾਂ ਐਕਸਪਾਇਰ ਹੋਇਆ, ਕੁਝ ਪਤਾ?
ਇਹ ਇੱਕ ਇੰਜੈਕਸ਼ਨ ਦਾ ਜੀ ਦੋ ਹਜ਼ਾਰ ਚੌਵੀ ਦਾ ਐਕਸਪਾਇਰ ਹੋਇਆ, ਦੂਜੇ ਮਹੀਨੇ ਫੈਬਰਰੀ।
ਅੱਛਾ ਜੀ, ਤੇ ਡਾਕਟਰ ਸਾਹਿਬ, ਜਿਹੜੇ ਇਹਦੇ ਵਿੱਚੋਂ ਪਾਊਡਰ ਕੱਢਦੇ ਪਏ ਆ, ਜਿਹੜਾ ਪਾਊਡਰ ਉਹ ਕੀ ਕੀਤਾ ਜਾਏਗਾ ਬਾਅਦ 'ਚੋਂ?
ਇਹ ਪਾਊਡਰ ਬਾਇਓਮੈਡੀਕਲ ਵੇਸਟ ਜਿਹੜੀ ਲੈ ਕੇ ਜਾਂਦੇ ਉਹਨਾਂ ਨੂੰ ਡੱਬੇ 'ਚ ਪੈਕ ਕਰਕੇ ਉਹਨਾਂ ਨੂੰ ਦੇ ਦੇਣਾ, ਅੱਗੇ ਉਹਨਾਂ ਨੇ ਆਪ ਹੀ ਡਿਸਪੋਜ਼ ਕਰਨਾ।
ਤੇ ਜਿਹੜੇ ਸ਼ੀਸ਼ੀਆਂ
ਇਹ ਡਾਕਟਰ ਸਾਹਿਬ, ਸਿਵਲ ਹੋਸਪਿਟਲ ਵਾਲਿਆਂ ਦੀ ਡਿਊਟੀ ਹੈ ਇਹ ਵੀ ਖਾਲੀ ਕਰਕੇ ਸ਼ੀਸ਼ੀਆਂ ਤੁਸੀਂ ਦੁਬਾਰਾ ਉਸੇ ਕੰਪਨੀ ਨੂੰ ਭੇਜਣੀਆਂ?
ਨਹੀਂ, ਕੰਪਨੀ ਨੂੰ ਨਹੀਂ, ਅਸੀਂ ਸਿਰਫ ਬਾਇਓਮੈਡੀਕਲ ਵੇਸਟ ਵਾਲਿਆਂ ਨੂੰ ਦੇਣੀ ਆ ਜੀ।
ਅੱਛਾ,
ਮੈਂ ਉਹਨਾਂ ਨੂੰ ਦੇਣੀ ਆ ਜੀ।
ਉਹਨਾਂ ਨੂੰ ਦੇਣੀ ਆ, ਉਹ ਅੱਗੇ ਉਹਨਾਂ ਨੇ ਆਪੇ ਡਿਸਪੋਜ਼ ਕਰਨੀ ਆ, ਸਾਡਾ ਇੱਥੇ ਤੱਕ ਰੋਲ ਹੈ ਜੀ।
ਤੇ ਸ਼ੀਸ਼ੀ ਦੇ ਉੱਪਰੋਂ ਸਟਿੱਕਰ ਵੀ ਲਾ ਕੇ ਭੇਜੋਗੇ ਜਾਂ ਸਟਿੱਕਰ ਸਮੇਤ ਹੀ ਜਾਏਗਾ?
ਇਹ ਜੋ ਪ੍ਰੋਸੀਜਰ ਦੇ ਹਿਸਾਬ ਨਾਲ ਕਿ ਕਿੱਦਾਂ ਇਹਨੂੰ ਦੇਖ ਲੈਂਦੇ ਕੀ ਹੈ ਕਿ ਨਹੀਂ, ਸਟਿੱਕਰ ਦਾ ਮੈਨੂੰ ਐਗਜ਼ੈਕਟ ਨਹੀਂ ਪਤਾ।
ਡਾਕਟਰ ਸਾਹਿਬ, ਇਹ ਕਿੰਨ ਕਦੋਂ ਮਾਲ ਆਇਆ ਸੀ, ਨਾ ਕੋਈ ਸਾਹਮਣੇ ਆਇਆ ਆਪਣੇ?
ਇਹ ਡਰੱਗ ਸਟੋਰ ਤੋਂ ਹੀ ਪਤਾ ਲੱਗਣਾ, ਸਿਵਲ ਹਸਪਤਾਲ ਫਗਵਾੜੇ ਦੇ ਡਰੱਗ ਸਟੋਰ ਤੋਂ ਵੀ ਕਿਹੜੀ ਤਰੀਕ ਨੂੰ ਇੰਟੈਂਟ ਹੋਇਆ, ਕਿੱਥੋਂ ਆਇਆ, ਕਿੱਦਾਂ ਆਇਆ।
ਡਾਕਟਰ ਸਾਹਿਬ, ਇਹ ਲੱਗਦਾ ਨਹੀਂ ਸੀ ਵੀ ਆਪਾਂ ਨੂੰ, ਜੇ ਆਪਾਂ ਨੂੰ ਲੱਗਦਾ ਆਪਣੇ ਕੋਲ ਸਟਾਕ ਜ਼ਿਆਦਾ ਪਿਆ ਆ, ਵੀ ਇਹ ਸਟਾਕ ਨੂੰ ਆਪਾਂ ਕਿਤੇ ਹੋਰ ਸੈਂਟਰ ਜਾਂ ਕਿਤੇ ਵੀ ਜ਼ਿਲ੍ਹੇ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਲੋੜ ਹੋਵੇ ਤਾਂ ਉੱਥੇ ਭੇਜ ਸਕਦੇ ਸੀ?
ਹਾਂ ਹਾਂ ਇਹ ਜਿਹੜਾ ਭੇਜਣ ਦਾ ਕੰਮ ਹੈ ਜੀ, ਜਿਹੜਾ ਸਾਨੂੰ ਦਿੰਦਾ, ਜਿਹੜਾ ਜਿਹੜਾ ਹੈੱਡਕੁਆਟਰ ਹੈ ਨਾ, ਉਹ ਸਾਨੂੰ ਜਿਹੜਾ ਫਗਵਾੜੇ ਦਿੰਦਾ ਜਾਂ ਭੁਲੱਥ ਦਿੰਦਾ, ਉਹਨਾਂ ਨੇ ਅੱਗੇ ਅੱਗੇ ਭੇਜਣਾ ਹੁੰਦਾ।
ਯਾਨੀ ਕਿ ਉਹਨਾਂ ਦੇ ਧਿਆਨ 'ਚ ਹੋਏਗਾ ਵੀ ਇਸ ਟਾਈਮ ਫਗਵਾੜਾ ਦੇ ਵਿੱਚ ਅੱਠ ਦਸ ਪੇਟੀਆਂ ਇਹ ਪਈਆਂ ਆ ਜਿਹੜੀਆਂ ਐਕਸਪਾਇਰ ਹੋ ਰਹੀਆਂ।
ਡਾਕਟਰ ਸਾਹਿਬ।
ਇਹਦਾ ਮਤਲਬ ਰਿਕਾਰਡ ਉਹਨਾਂ ਉਹਨਾਂ ਦੇ ਕੋਲ ਵੀ ਹੋਏਗਾ, ਤੁਸੀਂ ਡੇਲੀ ਅਪਲੋਡ ਕਰਦੇ ਹੋਣੇ।
ਹਾਂਜੀ, ਰਿਕਾਰਡ ਅਪਡੇਟ ਹੁੰਦਾ।
ਠੀਕ ਹੈ ਜੀ।
ਜੇਕਰ ਦੂਜੇ ਪਾਸੇ ਗੱਲ ਕਰੀਏ ਤਾਂ ਅਕਸਰ ਹੀ ਸਿਵਲ ਹਸਪਤਾਲ ਦੇ ਵਿੱਚ ਦਵਾਈਆਂ ਨੂੰ ਲੈ ਕੇ ਮਰੀਜ਼ਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਹੈ, ਪਰ ਜਦ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਜਿਸ ਤਰੀਕੇ ਨਾਲ ਫਗਵਾੜਾ ਸ਼ਹਿਰ ਦੇ ਵਿੱਚ ਕਈ ਐਕਸਪਾਇਰੀ ਇੰਜੈਕਸ਼ਨ ਤੇ ਦਵਾਈਆਂ ਦੇ ਡੱਬੇ ਮਿਲੇ ਹਨ, ਜੇਕਰ ਲੋੜਵੰਦਾਂ ਮਰੀਜ਼ਾਂ ਨੂੰ ਪਹਿਲਾਂ ਸਮੇਂ ਸਿਰ ਦਿੱਤੀਆਂ ਜਾਂਦੀਆਂ ਤੇ ਅੱਜ ਐਕਸਪਾਇਰੀ ਇੰਜੈਕਸ਼ਨਾਂ ਨੂੰ ਅਜਿਹਾ ਡਿਸਟਰੋਏ ਨਹੀਂ ਕਰਨਾ ਪੈਂਦਾ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।